ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਕਾਲੇ ਚਨੇ ਦੀ ਚਾਟ। ਇਹ ਚਾਟ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਔਰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਅਗਰ ਤੁਹਾਨੂੰ ਮੇਰੀ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਆਪਾਂ ਨੇ ਇੱਕ ਕੌਲੀ ਚਨਿਆਂ ਦੀ ਲਈ ਸੀ, ਤੁਸੀਂ ਦੇਖ ਸਕਦੇ ਹੋ ਡਬਲ ਹੋ ਚੁੱਕੇ ਨੇ। ਇਹ ਨਾ ਮੈਂ ਪੰਜ ਛੇ ਘੰਟੇ ਲਈ ਭਿਉਂ ਕੇ ਰੱਖ ਦਿੱਤੇ ਸੀਗੇ। ਹੁਣ ਜਿਹੜਾ ਇਹ ਭਿਉਂਤੇ ਹੋਇਆ ਪਾਣੀ ਆ, ਇਹ ਆਪਾਂ ਨਹੀਂ ਵਰਤਾਂਗੇ। ਇਹਨੂੰ ਆਪਾਂ ਇੱਕ ਦੋ ਪਾਣੀਆਂ ਵਿੱਚ ਹੋਰ ਧੋ ਕੇ ਸਾਫ਼ ਪਾਣੀ ਦੇ ਵਿੱਚ ਚਨਿਆਂ ਨੂੰ ਉਬਾਲ ਲਵਾਂਗੇ। ਇਧਰ ਆਪਾਂ ਨੇ ਚਨਿਆਂ ਨੂੰ ਧੋ ਲਿਆ ਹੈ ਜੀ ਸਾਫ਼ ਸੁਥਰੇ ਪਾਣੀ ਦੇ ਵਿੱਚ। ਆਪਾਂ ਕੁੱਕਰ ਲਿਆ ਹੈ ਜੀ, ਕੁੱਕਰ ਆਪਾਂ ਧੋ ਕੇ ਲੈ ਲਿਆ ਏ। ਚਨੇ ਆਪਾਂ ਪਾ ਦੇਵਾਂਗੇ ਕੁੱਕਰ ਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਦੇਵਾਂਗੇ। ਇੱਕ ਗੜਵੀ ਮੈਂ ਇਹਦੇ ਵਿੱਚ ਪਾਣੀ ਦੀ ਪਾ ਦਿੱਤੀ ਆ। ਥੋੜਾ ਜਿਹਾ ਇਹਦੇ ਵਿੱਚ ਨਮਕ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਬੋਇਲ ਕਰਾਂਗੇ। ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ ਆਪਾਂ ਗੈਸ ਤੇ ਰੱਖ ਦੇਵਾਂਗੇ ਤੇ ਪੰਜ ਛੇ ਵਿਸਲਾਂ ਲਵਾਵਾਂਗੇ। ਚਨੇ ਆਪਾਂ ਕੱਚੇ ਨਹੀਂ ਰੱਖਣੇ, ਬਿਲਕੁਲ ਪੱਕੇ ਹੋਏ ਹੋਣੇ ਚਾਹੀਦੇ ਆ। ਪੰਜ ਛੇ ਵਿਸਲਾਂ ਵੱਜ ਚੁੱਕੀਆਂ ਸੀ, ਆਪਾਂ ਗੈਸ ਬੰਦ ਕਰ ਦਿੱਤਾ ਹੈ ਤੇ ਭਾਫ ਵੀ ਨਿਕਲ ਚੁੱਕੀ ਆ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚਨਿਆਂ ਨੂੰ ਚੈੱਕ ਕਰਦੇ ਆ। ਤੁਸੀਂ ਦੇਖ ਸਕਦੇ ਹੋ ਚਨੇ ਚੰਗੀ ਤਰ੍ਹਾਂ ਦੇ ਨਾਲ ਉਬਲ ਚੁੱਕੇ ਆ। ਆਪਾਂ ਇੱਦਾਂ ਦੇਖ ਲਵਾਂਗੇ, ਇਸ ਤਰੀਕੇ ਦੇ ਨਾਲ ਇਹ ਪੱਕੇ ਹੋਣੇ ਚਾਹੀਦੇ ਆ। ਇਹਨਾਂ ਨੂੰ ਨਾ ਆਪਾਂ ਇੱਦਾਂ ਛਾਨਣੀ ਦੇ ਉੱਤੇ ਕੱਢ ਲਵਾਂਗੇ। ਇਹਨਾਂ ਵਿੱਚ ਜਿਹੜਾ ਪਾਣੀ ਐਕਸਟਰਾ ਉਹ ਨਿਕਲ ਜੂਗਾ। ਇੱਦਾਂ ਆਪਾਂ ਨੇ ਰੱਖ ਲੈਣੇ ਆ। ਸਾਰੇ ਚਨੇ ਆਪਾਂ ਨੇ ਇੱਦਾਂ ਛਾਣ ਲਏ, ਐਕਸਟਰਾ ਪਾਣੀ ਜਿਹੜਾ ਨੀਚੇ ਨਿਕਲ ਚੁੱਕਿਆ ਹੈ। ਇੱਕ ਕੌਲੀ 'ਚ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ। ਨਮਕ ਨਾ ਪਹਿਲਾਂ ਜਦੋਂ ਆਪਾਂ ਚਨੇ ਉਬਾਲੇ ਆ ਉਦੋਂ ਪਾ ਲਿਆ ਸੀ, ਆਪਾਂ ਇੱਥੇ ਥੋੜਾ ਜਿਹਾ ਹੀ ਲਿਆ ਏ। ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾ ਦਾਂਗੇ, ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇਹਨਾਂ ਨੂੰ ਆਪਾਂ ਹੁਣ ਥੋੜਾ ਜਿਹਾ ਪਾਣੀ ਪਾ ਕੇ ਭਿਉਂ ਦੇਵਾਂਗੇ। ਦੇਖੋ ਆਪਾਂ ਇਹਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ, ਭਿਉਂ ਕੇ ਆਪਾਂ ਰੱਖ ਦਾਂਗੇ। ਇੱਧਰ ਆਪਾਂ ਇੱਕ ਕੜਾਹੀ ਲਈ ਹੈ, ਕੜਾਹੀ ਆਪਾਂ ਗੈਸ ਉੱਤੇ ਰੱਖ ਲਈ। ਇਹ 'ਚ ਦੋ ਕੁ ਚਮਚ ਆਪਾਂ ਸਰੋਂ ਦਾ ਤੇਲ ਪਾ ਕੇ ਗਰਮ ਹੋਣ ਦੇਵਾਂਗੇ। ਦੋ ਚਮਚ ਤੇਲ ਦੇ ਪਾ ਕੇ ਗਰਮ ਹੋਣ ਲਈ ਰੱਖ ਦਿੱਤੇ ਆ, ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਜਿੰਨੇ ਨੂੰ ਤੇਲ ਗਰਮ ਹੁੰਦਾ ਏ ਓਨੇ ਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ। ਦੇਖੋ ਮੈਂ ਨਾ ਜਦੋਂ ਬੱਚੇ ਛੋਟੇ ਸੀਗੇ ਉਦੋਂ ਤੋਂ ਹੀ ਅੱਜ ਤੱਕ ਬੱਚਿਆਂ ਨੂੰ ਕਦੇ ਚਨੇ ਉਬਾਲ ਕੇ, ਕਦੇ ਆਲੂ ਉਬਾਲ ਕੇ ਇੱਦਾਂ ਚਾਟ ਵਗੈਰਾ ਬਣਾ ਕੇ ਦਿੰਦੀ ਆ। ਸਾਡੇ ਬੱਚੇ ਲੇਜ਼ ਕੁਰਕਰੇ ਵਗੈਰਾ ਖਾਣ ਦੀ ਜਿੱਦ ਨਹੀਂ ਕਰਦੇ, ਨਾ ਹੀ ਅਸੀਂ ਉਹਨਾਂ ਨੂੰ ਇਹ ਖਾਣ ਦੀ ਆਦਤ ਪਾਈ ਹੋਈ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਚਨਾ ਚਾਟ ਬਣਾ ਕੇ ਦੇ ਦਿਆ ਕਰੋ। ਇੱਕ ਤਾਂ ਇਹ ਹੈਲਦੀ ਹੁੰਦੀ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇੱਧਰ ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ। ਜੀਰਾ ਚਟਕ ਗਿਆ ਏ।
ਜੀਰਾ ਚਟਕ ਗਿਆ, ਇਹਦੇ ਵਿੱਚ ਹੁਣ ਆਪਾਂ ਜਿਹੜਾ ਮਸਾਲਾ ਭਿਓਇਆ ਸੀ ਉਹ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਲਾਵਾਂਗੇ ਇਹਨੂੰ, ਇੱਕ ਮਿੰਟ ਲਈ ਪਕਾ ਲਵਾਂਗੇ। ਦੇਖੋ, ਚੰਗੀ ਤਰ੍ਹਾਂ ਆਪਾਂ ਸੇਕ ਲਵਾ ਲਿਆ ਇਹ, ਹਲਦੀ ਵਗੈਰਾ ਇਹਦੇ ਵਿੱਚ ਭੁੱਜ ਗਈ ਆ। ਹੁਣ ਆਪਾਂ ਇਹਦੇ ਵਿੱਚ ਚਨੇ ਪਾ ਦੇਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ, ਕਦੇ ਕਦੇ ਅਸੀਂ ਇਦਾਂ ਤੜਕੇ ਵਾਲੇ ਬਣਾ ਲੈਂਦੇ ਆ, ਕਦੇ ਕਦੇ ਅਸੀਂ ਇਦਾਂ ਹੀ ਉਬਾਲ ਕੇ ਇਹਦੇ ਵਿੱਚ ਕੱਟ ਕੇ ਸਮਾਨ ਪਾ ਲੈਂਦੇ ਆ। ਪਿਆਜ਼ ਵਗੈਰਾ ਪਾ ਕੇ ਅਸੀਂ ਚਾਟ ਬਣਾ ਕੇ ਦੇ ਦਿੰਦੇ, ਕਦੇ ਕਦੇ ਅਸੀਂ ਇਦਾਂ ਤੜਕਾ ਲਗਾ ਕੇ ਵਿੱਚ ਕੱਟ ਕੇ ਸਮਾਨ ਪਾ ਲੈਂਦੇ। ਦੋਨੋਂ ਤਰ੍ਹਾਂ ਨਾਲ ਇਹ ਵਧੀਆ ਬਣਦੀ ਆ। ਬਸ ਚਨੇ ਤਾਂ ਆਪਣੇ ਜਿਹੜੇ ਆ ਪੱਕੇ ਹੋਏ ਹੀ ਆ। ਬਸ ਇਹਨੂੰ ਨਾ ਆਪਾਂ ਨੇ ਇਸ ਤੇਲ ਦੇ ਵਿੱਚ, ਮਸਾਲੇ ਜਿਹੇ ਦੇ ਵਿੱਚ ਦੋ ਕੁ ਮਿੰਟ ਲਈ ਐਵੇਂ ਬਸ ਹਿਲਾਉਂਦੇ ਹਿਲਾਉਂਦੇ ਪਕਾਉਣਾ ਏ। ਸਾਡੀ ਮੰਮੀ ਵੀ ਸਾਨੂੰ ਇਦਾਂ ਹੀ ਬਣਾ ਕੇ ਦਿਆ ਕਰਦੇ ਸੀ ਤੇ ਅਸੀਂ ਵੀ ਅੱਗੇ ਆਪਣੇ ਬੱਚਿਆਂ ਨੂੰ ਇਦਾਂ ਹੀ ਬਣਾ ਕੇ ਦਿੰਨੇ ਆ। ਦੋ ਤਿੰਨ ਮਿੰਟ ਹੋ ਗਏ ਇਹਨੂੰ ਪਕਾਉਂਦੇ ਹੋਏ, ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਇੱਧਰ ਮੈਂ ਚਾਟ ਵਿੱਚ ਪਾਉਣ ਦੇ ਲਈ ਲਏ ਟਮਾਟਰ, ਟਮਾਟਰ ਕੱਟ ਲਏ ਬਰੀਕ, ਇੱਕ ਪਿਆਜ਼ ਕੱਟ ਲਿਆ ਏ, ਇੱਕ ਦੋ ਹਰੀਆਂ ਮਿਰਚਾਂ ਬਰੀਕ ਕੱਟ ਲਈਆਂ। ਇਹ ਬਹੁਤੀਆਂ ਕੌੜੀਆਂ ਨਹੀਂ ਹੈਗੀ, ਇਸ ਕਰਕੇ ਕੱਟੀਆਂ ਨੇ। ਇੱਕ ਆਪਾਂ ਨਿੰਬੂ ਲਿਆ, ਉੱਪਰ ਪਾਵਾਂਗੇ ਆਪਾਂ ਇਹਦੇ ਚਾਟ ਦੇ, ਤੇ ਇੱਕ ਅੱਧਾ ਕੱਪਾ ਖੀਰਾ ਕੱਟਿਆ ਏ, ਦੋ ਉਬਲੇ ਹੋਏ ਆਲੂ ਲਏ ਆਪਾਂ ਨੇ, ਇਹਨੂੰ ਬਰੀਕ ਕਰ ਲਿਆ ਏ। ਦੇਖੋ, ਆਪਾਂ ਨੇ ਬਾਹਲੇ ਭਾਂਡੇ ਲਵੇੜਨ ਦੀ ਤਾਂ ਕੋਈ ਜ਼ਰੂਰਤ ਨਹੀਂ ਹੈਗੀ। ਆਪਾਂ ਨੇ ਨਾ ਕੀ ਕਰਨਾ ਹੁਣ, ਚਨਾ ਚਾਟ ਜਿਹੜੀ ਖਾਣ ਨੂੰ ਤਾਂ ਦਿਓ ਦੇਣੀ ਆ, ਜਿਹੜੇ ਆਪਾਂ ਮਸਾਲੇ ਆਹ ਮਤਲਬ ਕਿ ਕੱਟਿਆ ਏ ਸਮਾਨ ਆਪਾਂ ਨੇ, ਇਹ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦੇਵਾਂਗੇ। ਇਸੇ ਕੜਾਹੀ ਦੇ ਵਿੱਚ ਪਿਆਜ਼ ਪਾ ਦੇਵਾਂਗੇ, ਟਮਾਟਰ ਪਾ ਦੇਵਾਂਗੇ ਜੀ, ਖੀਰਾ ਪਾ ਦੇਵਾਂਗੇ ਔਰ ਹਰੀਆਂ ਮਿਰਚਾਂ। ਇਹ ਲਏ ਜੀ ਆਪਾਂ ਆਲੂ, ਆਲੂ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਦਾਂ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਮਿਕਸ ਕਰ ਦੇਵਾਂਗੇ ਸਾਰੀਆਂ ਚੀਜ਼ਾਂ। ਨਮਕ ਮਿਰਚ ਦੇਖੋ ਆਪਾਂ ਪਾ ਲਿਆ ਏ ਤੇ ਆਪਾਂ ਧਨੀਆ ਪਾਊਡਰ ਵੀ ਪਾਇਆ ਇਹਦੇ ਵਿੱਚ ਫਲੇਵਰ ਦੇ ਲਈ। ਬਾਕੀ ਤੁਸੀਂ ਹੋਰ ਚੀਜ਼ਾਂ ਜਿਹਦੇ ਵਿੱਚ ਐਡ ਕਰਨੀਆਂ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਨੇ, ਹੁਣ ਆਪਾਂ ਸਰਵ ਕਰਾਂਗੇ। ਸਭ ਤੋਂ ਪਹਿਲਾਂ ਦਵਾਂਗੇ ਆਪਣੇ ਚਟੋਰਿਆਂ ਨੂੰ। ਦੋਨੇ ਚਟੋਰੇ ਮੇਰੇ ਵੱਲ ਝਾਕ ਰਹੇ ਆ ਵੀ ਸਾਨੂੰ ਕਦੋਂ ਚਾਟ ਮਿਲੂਗੀ। ਹੈਲਦੀ ਚਾਟ ਹੈ ਜੀ ਇਹ, ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਅਸੀਂ ਆਪਣੇ ਬੱਚਿਆਂ ਨੂੰ ਨਹੀਂ ਖਾਣ ਦਿੰਦੇ ਲੇਜ਼ ਕੁਰਕੁਰੇ ਵਗੈਰਾ, ਸਾਡੇ ਬੱਚਿਆਂ ਦਾ ਇਹਨਾਂ ਚੀਜ਼ਾਂ ਦੇ ਉੱਤੇ ਹੀ ਸਬਰ ਆ। ਜਿਹੜੇ ਮੇਰੇ ਪੁਰਾਣੀਆਂ ਵੀਡੀਓ ਦੇਖਦੇ ਸੀ ਉਹਨਾਂ ਨੂੰ ਤਾਂ ਪਤਾ ਹੈ ਨਾ, ਮੈਂ ਜਦ ਆਲੂ ਦੀ ਚਾਟ ਬਣਾਈ ਸੀ ਉਹਦੇ ਵਿੱਚ ਵੀ ਮੈਂ ਇੱਕ ਵਾਰ ਦੱਸਿਆ ਸੀ। ਥੋੜਾ ਜਿਹਾ ਪਿਆਜ਼ ਆਪਾਂ ਉੱਤੋਂ ਦੀ ਪਾ ਦੇਵਾਂਗੇ, ਵਧੀਆ ਲੱਗਦਾ ਏ। ਤੇ ਆਪਾਂ ਨਿੰਬੂ ਦਾ ਰਸਾ ਪਾ ਦੇਵਾਂਗੇ।
ਦੇਖੋ ਤੁਸੀਂ, ਚਨਾ ਚਾਟ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਮੇਰੀ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।